ਜੀ ਨੂੰ ਹਿੰਦ ਦੀ ਚਾਦਰ ਵੀ ਕਿਹਾ ਜਾਂਦਾ ਹੈ। 1 ਅਪ੍ਰੈਲ 1621 ਈਸਵੀ, ਜੋ ਕਿ 5 ਵਿਸਾਖ 1678 ਬਿਕਰਮੀ ਸੰਮਤ ਬਣਦਾ ਹੈ, ਦਾ ਅੰਮ੍ਰਿਤ ਵੇਲਾ, ਵਿਸਾਖ ਦੀ ਰੁੱਤ ਵਿੱਚ ਚੜ੍ਹਦੇ ਸੂਰਜ ਦੀ ਪਹਿਲੀ ਕਿਰਨ ਨੇ ਜਦੋਂ ਅੰਮ੍ਰਿਤ ਸਰੋਵਰ ਦੇ ਜਲ ਨੂੰ ਛੂਹਿਆ, ਸ਼੍ਰੀ ਹਰਿਮੰਦਰ ਸਾਹਿਬ ਵਿਖੇ ਆਸਾ ਕੀ ਵਾਰ ਦੇ ਅੰਤਿਮ ਛੰਦ ਸੰਪੂਰਨ ਹੋਏ। ਗੁਰੂ ਕੇ ਮਹਿਲ ਤੋਂ ਸੁਨੇਹਾ ਆਇਆ ਕਿ ਦਲ ਭੰਜਨ ਗੁਰੂ ਛਠਮ ਪੀਰ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਘਰ ਮਾਤਾ ਨਾਨਕੀ ਜੀ ਦੀ ਕੁੱਖੋਂ ਇੱਕ ਨੂਰਾਨੀ ਬਾਲਕ ਦਾ ਆਗਮਨ ਹੋਇਆ ਹੈ। ਸਭ ਤੋਂ ਛੋਟੇ ਪੁੱਤਰ ਦੇ ਆਉਣ ਤੇ ਮੀਰੀ ਪੀਰੀ ਦੇ ਮਾਲਕ ਚੱਲ ਪਏ ਆਪਣੇ ਮਹਿਲ ਵੱਲ, ਉਹ ਆਗਮੀ ਰੂਹ ਦੇ ਦਰਸ਼ਨ ਕਰਨ। ਜਦ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਨੇ ਬਾਲਕ ਦੇ ਚਿਹਰੇ ਵੱਲ ਵੇਖਿਆ ਤਾਂ ਅੱਖਾਂ। ਭਾਈ ਬਿਧੀ ਚੰਦ ਜੀ ਇਹ ਸਭ ਵੇਖ ਕੇ ਹੈਰਾਨ ਹੋਏ ਤੇ ਕਾਰਨ ਪੁੱਛਿਆ, ਇਸ ਤਰ੍ਹਾਂ ਝੁਕ ਕੇ ਕੀਤੀ ਨਮਸਕਾਰ ਦਾ। ਅੱਗੋਂ ਸੁਣ ਕੇ ਪਾਤਸ਼ਾਹ ਬਚਨ ਕੀਤੇ, ਇਹ ਬਾਲਕ ਧਰਮ ਦੀ ਢਾਲ ਤੇ ਤਿਆਗ ਦੀ ਮੂਰਤ ਬਣੇਗਾ ਤੇ ਇਸ ਦਾ ਨਾਂ ਹੋਏਗਾ ਤਿਆਗਮਲ। ਇਸ ਤਰ੍ਹਾਂ ਬਾਅਦ ਵਿੱਚ ਬਾਬਾ ਤਿਆਗਮਲ ਜੀ ਨੇ ਆਪਣੇ ਵੱਡੇ ਭਰਾ ਬਾਬਾ ਗੁਰਦਿੱਤਾ ਜੀ, ਬਾਬਾ ਅਣੀ ਰਾਏ ਜੀ, ਬਾਬਾ ਅਟਲ ਰਾਏ ਜੀ ਤੇ ਆਪਣਾ ਬਚਪਨ ਗੁਜ਼ਾਰਿਆ। ਭਾਈ ਗੁਰਦਾਸ ਜੀ ਨੇ ਉਹਨਾਂ ਨੂੰ ਭਾਸ਼ਾਈ, ਕਾਵਿ ਤੇ ਗੁਰਮਤਿ ਵਿੱਦਿਆ ਦਾ ਗਿਆਨ ਦਿੱਤਾ। ਭਾਈ ਬਿਧੀ ਚੰਦ ਜੀ ਨੇ ਘੋੜਸਵਾਰੀ ਅਤੇ ਬਾਬਾ ਬੁੱਢਾ ਜੀ ਨੇ ਸ਼ਸਤਰ ਵਿੱਦਿਆ ਸਿਖਾਈ। ਕੁਝ ਹੀ ਸਾਲਾਂ ਵਿੱਚ ਗਿਆਨ, ਧਿਆਨ ਅਤੇ ਬਹਾਦਰੀ ਦਾ ਸੁਮੇਲ ਹੋ ਸਰਬ ਕਲਾ ਸੰਪੰਨ ਹੋ ਗਏ। ਇੱਕ ਵਾਰੀ ਜਦੋਂ ਬਾਬਾ ਗੁਰਦਿੱਤਾ ਜੀ ਦੇ ਵਿਆਹ ਦਾ ਦਿਨ ਸੀ, ਮਾਤਾ ਨਾਨਕੀ ਜੀ ਨੇ ਤਿਆਗਮਲ ਜੀ ਨੂੰ ਸੋਹਣੇ ਵਸਤਰ ਤੇ ਗਹਿਣੇ ਪਵਾ ਕੇ ਤਿਆਰ ਕੀਤਾ। ਰਸਤੇ ਵਿੱਚ ਲੋੜਵੰਦ ਬੱਚਾ ਬਿਨਾਂ ਕੱਪੜਿਆਂ ਖੜਾ ਕੰਬਦਾ ਵੇਖ ਗੁਰੂ ਬਾਬਾ ਤਿਆਗਮਲ ਜੀ ਨੇ ਆਪਣੇ ਵਸਤਰ ਤੇ ਗਹਿਣੇ ਉਤਾਰ ਕੇ ਉਸ ਬੱਚੇ ਨੂੰ ਪਹਿਨਾ ਦਿੱਤੇ ਤੇ ਆਪ ਸਾਦਗੀ ਵਿੱਚ ਘਰ ਵਾਪਸ ਆ ਗਏ। ਇਹ ਸਭ ਵੇਖ ਮਾਤਾ ਨਾਨਕੀ ਜੀ ਕਹਿਣ ਲੱਗੇ, ਮੇਰਾ ਪੁੱਤਰ ਹੋਰਾਂ ਤੋਂ ਵੱਖਰਾ ਹੈ, ਇਹ ਸੱਚ ਅਤੇ ਦਇਆ ਦਾ ਰਾਹ ਚੁਣੇਗਾ। ਛੇਵੇਂ ਪਾਤਸ਼ਾਹ ਦੇ ਸਭ ਤੋਂ ਛੋਟੇ ਪੁੱਤਰ ਬਾਬਾ ਤਿਆਗਮਲ ਜੀ ਜਦੋਂ ਜੋਬਨ ਰੁੱਤੇ ਆਏ ਤਾਂ 4 ਫਰਵਰੀ 1633 ਈਸਵੀ ਨੂੰ ਲਾਲ ਚੰਦ ਖੱਤਰੀ ਦੀ ਸੁਪੁੱਤਰੀ ਗੁਜਰੀ ਨਾਲ ਉਹਨਾਂ ਦਾ ਵਿਆਹ ਹੋਇਆ। ਇਸ ਜੋੜੀ ਦਾ ਕਰਮ ਵੇਖਦਿਆਂ ਸਾਰੇ ਹੀ ਜੋੜੀ ਦਾ ਜਸ ਕਰਨ ਲੱਗੇ। ਉਹ ਦੋਵੇਂ ਧਰਮ, ਪਿਆਰ ਅਤੇ ਸੇਵਾ ਦਾ ਪ੍ਰਤੀਕ ਬਣ ਗਏ। 1635 ਈਸਵੀ ਵਿੱਚ ਬਾਬਾ ਤਿਆਗਮਲ ਜੀ ਦੀ ਉਮਰ 14 ਸਾਲ ਸੀ, ਜਦੋਂ ਕਰਤਾਰਪੁਰ ਸਾਹਿਬ ਦੀ ਜੰਗ ਛਿੜੀ। ਆਪਣੇ ਗੁਰੂ ਪਿਤਾ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦੀ ਅਗਵਾਈ ਵਿੱਚ ਬਾਬਾ ਤਿਆਗਮਲ ਜੀ ਨੇ ਸ਼ਮਸ਼ੀਰ ਹੱਥ ਵਿੱਚ ਫੜੀ ਤੇ ਜੂਝਣਾ ਸ਼ੁਰੂ ਕਰ ਦਿੱਤਾ। ਸਮਾਂ ਬੀਤਿਆ, ਸੂਰਜ ਸਿਖਰ ਚੜ੍ਹਿਆ। ਮਾਤਾ ਨਾਨਕੀ ਜੀ ਨੇ ਸੁਨੇਹਾ ਭੇਜ ਦਿੱਤਾ, ਬੇਟਾ, ਤੁਸੀਂ ਸਵੇਰ ਦੇ ਮੈਦਾਨ ਜੰਗ ਵਿੱਚ ਜੂਝ ਰਹੇ ਹੋ, ਹਾਲੇ ਤੁਹਾਡੀ ਉਮਰ ਹੈ ਬਹੁਤ ਛੋਟੀ, ਤੁਸੀਂ ਥੱਕ ਗਏ ਹੋਵੋਗੇ, ਹੁਣ ਵਾਪਸ ਆ ਕੇ ਕੁਝ ਦੇਰ ਆਰਾਮ ਕਰ ਲਓ। ਪਰ ਤਿਆਗਮਲ ਜੀ ਨੇ ਉੱਤਰ ਭੇਜਿਆ।